ਹਾਏ ਓਏ, ਆਹਾ।
ਕੀ ਹੋ ਗਿਆ?
ਕਾਲਜਾ ਜਿਹਾ ਮੱਚੀ ਜਾਂਦਾ ਛੋਟੇ ਭਾਈ ਯਾਰ, ਬਹੁਤ ਤਕਲੀਫ ਹੋ ਰਹੀ ਹੈ।
ਉਹ ਫਿਰ ਆਹ ਦੋ ਕੈਪਸੂਲ ਖਾ ਤੇਜ਼ਾਬ ਦੇ।
ਛੋਟੇ ਵੀਰ, ਸਮਝਦਾ ਨਹੀਂ ਯਾਰ।
ਕੀ ਗੱਲ ਹੋ ਗਈ?
ਇਹ ਕੈਪਸੂਲਾਂ ਦੀ ਮੈਨੂੰ ਲੋੜ ਨਹੀਂ। ਹਾਂ। ਇਹ ਕੈਪਸੂਲਾਂ ਦੀ ਲੋੜ ਉਹਨਾਂ ਨੂੰ ਹੈ ਜਿਹੜੇ ਇਹ ਸਮਝਦੇ ਨੇ ਵੀ ਇਹ ਦੋਨੋਂ ਭਰਾ ਤਾਂ ਵੱਖਰੋ ਵੱਖਰੇ ਹੋ ਗਏ।
ਅੱਛਾ, ਇਹ ਗੱਲ ਹੈ।
ਹਾਂ।
ਬਾਈ ਜੀ, ਅਸੀਂ ਦੋਨੇ ਭਰਾ ਪਹਿਲਾਂ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆਂ। ਤੁਸੀਂ ਕੋਈ ਵੀ ਆਡੀਓ ਜਾਂ ਵੀਡੀਓ ਐਡ ਕਰਵਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ, ਮੇਰੇ ਵੱਡੇ ਭਰਾ ਪੰਮੀ ਸੋਨੀ ਨਾਲ ਵੀ ਸੰਪਰਕ ਕਰ ਸਕਦੇ ਹੋ।
ਅਸੀਂ ਕੱਲ੍ਹ ਵੀ ਇਕੱਠੇ ਸੀ ਤੇ ਅੱਜ ਵੀ ਇਕੱਠੇ ਹਾਂ ਤੇ ਇਕੱਠੇ ਹੀ ਰਹਿਣਾ।
ਹਾਂਜੀ।
ਰਲ ਕੇ ਤੁਹਾਡੇ ਲਈ ਕੰਮ ਕਰਨਾ ਹੈ।
ਕੰਮ ਕਰਨਾ ਰਲ।
ਕੁਆਲਿਟੀਦਾਰ ਕੰਮ ਕਰਨਾ ਹੈ।
ਕੁਆਲਿਟੀਦਾਰ, ਇੱਕ ਨੰਬਰ ਪ੍ਰੋਫੈਸ਼ਨਲ ਕੰਮ ਕਰਨਾ।
ਬਿਲਕੁਲ ਜੀ, ਬਿਲਕੁਲ।
ਦੋਨਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਹੈ। ਜਦੋਂ ਮਰਜ਼ੀ ਅਸ਼ਵਨੀ ਸੋਨੀ ਨਾਲ ਸੰਪਰਕ ਕਰੋ, ਚਾਹੇ ਪੰਮੀ ਸੋਨੀ ਨਾਲ। ਅਸੀਂ ਕੱਲ੍ਹ ਵੀ ਇਕੱਠੇ ਸੀ ਤੇ ਅੱਜ ਵੀ ਇਕੱਠੇ ਆਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਸਾਡੇ ਭਰਾਵਾਂ ਦਾ ਪਿਆਰ ਤੁਹਾਨੂੰ ਕਿਵੇਂ ਲੱਗਿਆ। ਤੇ ਮਿਲਦੇ ਹਾਂ ਤੁਹਾਨੂੰ ਬਹੁਤ ਹੀ ਜਲਦ ਕਿਸੇ ਨਵੀਂ ਵੀਡੀਓ ਦੇ ਵਿੱਚ।